ਲਓ ਜੀ, ਅੱਜ ਦੇ ਟਾਈਮ 'ਚ ਕਾਸਕੋ ਦੇ ਵਿੱਚ ਵੱਡੀ ਗੱਲਬਾਤ ਤੇ ਸਰਦਾਰੀ ਰਹਿਣ ਵਾਲਾ ਪਲੇਅਰ ਸਾਡਾ ਕਾਲਾ ਮੱਤੀ ਵਾਲਾ। ਕਾਲੇ, ਕੀ ਹਾਲ ਆ?
ਵਧੀਆ ਜੀ, ਵਧੀਆ।
ਕਾਲੇ, ਕਿੰਨਾ ਟਾਈਮ ਹੋ ਗਿਆ ਤੈਨੂੰ ਕ੍ਰਿਕਟ ਖੇਡਦੇ ਨੂੰ?
7-8 ਸਾਲ ਹੋ ਗਏ।
7-8 ਸਾਲ, ਠੀਕ। ਕਿਵੇਂ ਚੱਲ ਰਿਹਾ ਬੈਟ?
ਵਧੀਆ ਚੱਲ ਰਿਹਾ, ਮੇਰਾ ਹੀ ਮਾਲਕ ਜੀ।
ਵਧੀਆ ਚੱਲ ਰਿਹਾ ਵਾ।
ਵਧੀਆ ਜੀ।
ਕਾਲੇ, ਚਰਚਾ 'ਚ ਰਹਿ ਰਹੇ ਅੱਜ ਕੱਲ ਕੋਈ, ਵੈਸੇ ਤੈਨੂੰ ਐਸੇ ਭਰਾ ਪੁੱਛ ਰਹੇ ਆ ਵੀ ਤੇਰੀ ਟੀਮ ਤੇ ਇਤਰਾਜ਼ ਬਹੁਤ ਲੱਗਦਾ ਹੈ। ਕਹਿੰਦੇ ਵੀ ਜਾਅਲੀ ਆ ਜਾਂ ਕੁਝ ਵੀ ਆ।
ਮੇਰੇ ਤੇ ਕਰਦੇ ਨੇ ਜੀ, ਕਹਿੰਦੇ ਮੌਜੋ ਦਾ।
ਅੱਛਾ, ਮੌਜੋ ਦਾ। ਵੈਸੇ ਕਿੱਥੋਂ ਆ?
ਮੱਤੀ ਪਿੰਡ ਹੈ।
ਮੱਤੀ ਪਿੰਡ ਆ।
ਚਕੇਰੀਆਂ ਹੀ ਖੇਡਿਆ ਕੱਲ, ਮਾਛੀਕੇ ਵੀ ਖੇਡਿਆ, ਸਾਰੇ ਪ੍ਰੂਫ ਵਗੈਰਾ ਦਿਖਾਉਣੇ ਮਾਂ ਪਿਓ ਦੇ।
ਅੱਛਾ।
ਉਹੀ ਮਤਲਬ ਮਜ਼ਾਕ ਮਜ਼ਾਕ 'ਚ ਇਹ ਗੱਲ ਮਹਿੰਗੀ ਪਈ ਹੈ।
ਅੱਛਾ, ਜਿਵੇਂ ਮੈਂ ਕਹਿ ਦਿੰਦਾ ਨਾ, ਟੋਨੀ ਨੂੰ ਆਪਾਂ ਕਹਿ ਦਿੰਦੇ ਯਾਰ ਨੂਰਪੁਰ ਬੇਟ ਦਾ ਨਹੀਂ, ਭੱਟੀਆਂ ਦਾ, ਉਹ ਰਹਿੰਦਾ ਜ਼ਿਆਦਾਤਰ ਉਹਨਾਂ ਕੋਲ ਹੀ ਆ, ਯਾਰਾਂ ਦੋਸਤਾਂ ਕੋਲ। ਠੀਕ ਹੈ, ਤੇ ਇਹ ਗੱਲ ਆ ਮੇਨ। ਤੇ ਅੱਜ ਕਿੰਨਾ ਪੈ ਗਿਆ ਇੱਥੋਂ?
180 ਕਿਲੋਮੀਟਰ।
180 ਕਿਲੋਮੀਟਰ। ਕਹਿੰਦੇ ਕਾਲਾ ਮੱਤੀ ਕੋਈ 8-10 ਹਜ਼ਾਰ ਵੀ ਲੈਂਦਾ, ਗੱਲ ਸੱਚੀ ਹੈ ਜੀ?
ਨਹੀਂ।
ਜਿੰਨੇ ਕੋਈ ਦੇ ਦਿੰਦਾ ਭਰਾ ਹੈ।
ਚੱਲੀ ਜਾਂਦਾ ਜੀ ਬਸ, ਇੰਨੇ ਕੁ ਦੇਣ ਦਾ ਕੋਈ ਲੈ ਲਈ।
ਅੱਛਾ, ਉਹ ਗੱਲ ਨਹੀਂ ਕੋਈ ਵੀ ਡਾਂਗ ਮਾਰ ਕੇ ਜਾਂ ਜੇਬ ਚੋਂ ਕਢਾਉਣੇ। ਬਾਕੀ ਆਪਾਂ ਤਾਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਕੋਈ ਮੰਗਦਾ ਨਹੀਂ ਆ, ਠੀਕ ਆ ਨਾ, ਤਾਂ ਪਲੇਅਰ ਕਹਿੰਦਾ ਵੀ ਮੈਨੂੰ ਇੰਨੇ ਦੋ, ਸਾਰਾ ਕੁਝ ਪਹਿਲਾਂ ਆਪ ਹੀ ਦਿੰਦੇ ਆ।
ਹਾਂਜੀ, ਹਾਂਜੀ।
ਠੀਕ ਆ, ਚਲੋ ਮਿਹਨਤ ਕੀਤੀ ਆ, ਤੁਹਾਡਾ ਵੀ ਫਰਜ਼ ਬਣਦਾ ਵੀ ਚਲੋ ਜੇ ਦਿਨ ਆਏ ਆ ਤੇ ਚਾਰ ਪੈਸੇ ਯਾਰ ਬਣਾਉਣੇ ਵੀ ਚਾਹੀਦੇ ਆ।
ਹਾਂਜੀ, ਹਾਂਜੀ।
ਜੇ ਕਬੱਡੀ 'ਚ ਵੀ ਗੱਲ ਕਰੀਏ ਕਾਲੇ, ਕਬੱਡੀ 'ਚ ਵੀ ਬਹੁਤ ਬੰਦੇ ਐਦਾਂ ਹੀ ਪੈਸੇ ਕਮਾ ਲੈਂਦੇ ਆ। ਠੀਕ ਆ। ਕਾਲੇ, ਇੱਕ ਗੱਲ ਜ਼ਰੂਰ ਦੱਸ, ਟੂਰਨਾਮੈਂਟ ਨਰੋਲ ਹੋਣੇ ਚਾਹੀਦੇ ਆ ਜੇ ਕ੍ਰਿਕਟ ਨੂੰ ਬਚਾਉਣਾ ਜਾਂ ਕਿੱਦਾਂ? ਤੇਰੇ ਖਿਆਲ ਨਾਲ ਕੀ ਹੋਣਾ ਚਾਹੀਦਾ?
ਕਮੇਟੀ ਸਹੀ ਹੋਣੀ ਚਾਹੀਦੀ ਹੈ।
ਕਮੇਟੀਆਂ ਸਹੀ ਹੋਣੀ ਚਾਹੀਦੀਆਂ।
ਇਹ ਨਹੀਂ ਹੈਗਾ ਨਰੋਲ ਜਾਂ ਇੱਕ ਬਾਹਰੋਂ ਦੋ ਬਾਹਰੋਂ, ਕੋਈ ਉਹ ਨਹੀਂ ਹੈਗਾ।
ਹਾਂ।
ਜਿਵੇਂ ਅੱਜ ਕੱਲ੍ਹ ਰੌਲਾ ਚੱਲੀ ਜਾਂਦਾ ਜਾਅਲੀ ਵਾਲਾ, ਇਹ ਕਮੇਟੀਆਂ ਦੇ ਸਿਰ ਤੇ ਹੈ ਜੀ।
ਕਮੇਟੀਆਂ ਹੀ ਆ, ਬਹੁਤ ਵਾਰੀ ਮੈਂ ਵੀ ਕਹਿਣਾ ਵੀ ਕਮੇਟੀਆਂ ਹੀ ਜੇ ਚਾਹਣ, ਟੂਰਨਾਮੈਂਟ ਕਮੇਟੀਆਂ, ਸਭ ਕੁਝ ਬੰਦ ਹੋ ਸਕਦਾ।
ਹਾਂਜੀ। ਮੇਰੇ ਤੇ ਲੋਕ ਕਹਿੰਦੇ ਨੇ ਵੀ ਤੇਰੀ ਟੀਮ ਸਹੀ ਆ, ਕੋਈ ਇਤਰਾਜ਼ ਨਹੀਂ ਕਰਦਾ ਕਿਸੇ ਟੀਮ ਤੇ, ਪਰ ਆਪਾਂ ਪਲੇਅਰ ਦੇ ਅਹਿਸਾਨਾਂ ਥੱਲੇ ਦਬੇ ਹੋਏ ਆ ਜੀ। ਤੁਹਾਨੂੰ ਪਤਾ ਹੀ ਆਪਣਾ ਥੋੜਾ ਰੌਲਾ ਹੋਇਆ ਸੀ ਪਿੰਡ।
ਹਾਂ, ਮੈਂ ਸਮਝ ਗਿਆ।
ਕਰਕੇ ਆਪਣੇ ਰੁਕੇ ਨੇ ਪਲੇਅਰ ਆਪਣੇ ਮੂੰਹ ਨੂੰ, ਤੇ ਆਪਣੇ 'ਚ ਖੇਡਦੇ ਨੇ, ਹੁਣ ਆਪਾਂ ਉਹਨਾਂ ਤੇ ਇਤਰਾਜ਼ ਕਰੀਏ, ਵਧੀਆ ਨਹੀਂ ਲੱਗਦਾ ਜੀ।
ਇਹ ਵੀ ਗੱਲ ਆ। ਠੀਕ ਆ। ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਡੇ ਭਰਾ ਨੂੰ। ਤੇ ਬਹੁਤ ਠੰਡਾ ਜਿਹਾ ਬੰਦਾ ਲੱਗਦਾ, ਪਰ ਜਦੋਂ ਬੋਲਦਾ, ਮੈਂ ਪਹਿਲਾਂ ਵੀ ਕਿਹਾ, ਆਤੀ ਬੋਲਦਾ, ਸੱਚ ਹੀ ਬੋਲਦਾ। ਠੀਕ ਹੈ।